N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜਿਸ ਤਰ੍ਹਾਂ ਸਿਆਣਿਆਂ ਦੇ ਬੋਲ ਨੇ ਕਿ ਉਲਝੀ ਹੋਈ ਤਾਣੀ ਦੇ ਤੰਦ ਸੁਲਝਾਉਣ ਦੇ ਵਿੱਚ ਕੁਝ ਸਮਾਂ ਜ਼ਰੂਰ ਲੱਗਦਾ ਹੈ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪੱਬਾਂ ਭਾਰ ਹੈ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਲਈ ਪੂਰੇ ਪੰਜਾਬ ਨੂੰ। ਇਸ ਵੇਲੇ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, I P S, Commissioner of Police Amritsar ਨੇ। ਸਰ, ਜਿਹੜੇ ਹੁਣ ਗੈਂਗਸਟਰ ਫੜੇ ਗਏ ਨੇ, ਹਥਿਆਰ ਬਰਾਮਦ ਹੋਏ ਆ, ਸਾਰੀ ਜਾਣਕਾਰੀ ਦਰਸ਼ਕ ਲੈਣਾ ਚਾਹਣਗੇ, ਹੈ ਕੀ ਹੈ?
ਅਸੀਂ ਅ, ਚਾਰ ਬੜੇ ਨੋਟੋਰੀਅਸ ਗੈਂਗਸਟਰਸ ਨੂੰ ਕਾਬੂ ਕੀਤਾ ਔਰ ਪੰਜ ਪਿਸਟਲ ਉਹਨਾਂ ਤੋਂ ਬਰਾਮਦ ਕੀਤੇ ਨੇ। ਸ਼ਿਵਮ ਉਹਨਾਂ ਦਾ ਕਿੰਗਪਿਨ ਹੈ ਔਰ ਇਹਨਾਂ ਦੇ ਸਾਰਿਆਂ ਦੇ ਖਿਲਾਫ ਹੀਨੀਅਸ ਕ੍ਰਾਈਮ, ਸੈਂਸੇਸ਼ਨਲ ਕ੍ਰਾਈਮ ਔਰ ਇਵਨ ਐਕਸਟੋਰਸ਼ਨ ਤੱਕ ਦੇ, ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ। ਚਾਰ ਕੇਸਾਂ 'ਚ ਤਾਂ ਸਾਨੂੰ ਇਹ ਲੋਕਲੀ ਵਾਂਟਡ ਸੀਗੇ ਔਰ ਸ਼ਿਵਮ ਜਿਹੜਾ ਉਹ ਪਿੱਛੋਂ ਉੱਤਰਾਖੰਡ ਦਾ ਰਹਿਣ ਵਾਲਾ, ਹੁਣ ਇੱਥੇ ਲੋਕਲ ਐਡਰੈਸ ਤੇ ਰਹਿ ਰਿਹਾ ਅਠਾਸੀ ਫੁੱਟ ਰੋਡ ਤੇ। ਜਦੋਂ ਇਹਦਾ ਪਿਛੋਕੜ ਦੇਖਿਆ ਤਾਂ ਇਹ ਇੰਦੌਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਇਹ ਫੜਿਆ ਗਿਆ ਸੀ। ਉੱਥੇ ਵੀ ਡਰੱਗ ਰੈਕੇਟ ਦਾ ਹੀ ਖੁਲਾਸਾ ਪੁਲਿਸ ਨੇ ਕੀਤਾ ਸੀ ਔਰ ਇਹਦੇ ਲਿੰਕੇਜਸ ਉਹਦੇ ਨਾਲ ਦਰਸਾਏ ਸੀ। ਪਿਸਤੌਲ ਜਿਹੜੇ ਹੈ, ਇਹ ਪਤਾ ਲੱਗਿਆ ਲਖਨਊ ਤੋਂ, ਯੂਪੀ ਤੋਂ ਲੈ ਕੇ ਆਏ ਆ ਔਰ ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਵੀ ਦੋ ਮਰਡਰ ਪਲਾਨ ਕੀਤੇ ਸੀਗੇ, ਉਸ ਨੂੰ ਵੀ ਪ੍ਰੀਵੈਂਟ ਕੀਤਾ ਗਿਆ। ਸੋ ਮੈਂ ਇਹਨੂੰ ਬੜੀ ਅੱਛੀ ਇੱਕ ਪੁਲਿਸ ਦੀ ਡਿਟੈਕਸ਼ਨ ਤੇ ਪ੍ਰੀਵੈਂਸ਼ਨ ਦੋਨਾਂ ਦੀ ਅੱਛਾ ਇੱਕ ਐਗਜ਼ਾਮਪਲ ਹੈ, ਕਿਉਂਕਿ ਇਹ ਬੰਦੇ ਜਿਹੜੇ ਫੜੇ ਨਾ ਫੜੇ ਜਾਂਦੇ, ਹੋਰ ਵਾਰਦਾਤਾਂ ਕਰਦੇ। ਔਰ ਜੇ ਇਹਨਾਂ ਦੇ ਗੈਂਗ ਮੈਂਬਰ ਦੇ ਖਿਲਾਫ ਵੀ, ਕਿਸੇ ਦੇ ਖਿਲਾਫ ਤਿੰਨ ਮੁਕੱਦਮੇ ਨੇ, ਕਿਸੇ ਚਾਰ ਨੇ, ਅਲੱਗ-ਅਲੱਗ ਕ੍ਰਿਮੀਨਲ ਕੇਸਿਸ ਦਰਜ ਨੇ।
ਜਿਸ ਤਰ੍ਹਾਂ ਤੁਹਾਡੇ ਵੱਲੋਂ ਗੱਲ ਕੀਤੀ ਗਈ ਹੈ ਕਿ ਅ, ਦੇਸ਼ ਦੇ ਹੋਰ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਇਹਨਾਂ ਦੇ ਉੱਪਰ ਪਰਚੇ ਦਰਜ ਨੇ, ਕ੍ਰਾਈਮ ਮਾਈਂਡ ਬੰਦੇ ਨੇ, ਕਿ ਉਹਨਾਂ ਦੇ ਜਿਹੜੀ ਉੱਥੋਂ ਦੀ ਪੁਲਿਸ ਜਾਂ ਕੋਈ ਸਟੇਟ ਲੈਵਲ ਦੀ ਪੁਲਿਸ, ਉਹਨਾਂ ਦੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ?
ਸਾਰੇ ਅਸੀਂ ਰਾਬਤਾ ਕਰ ਰਹੇ ਹਾਂ ਜੀ ਉਹਨਾਂ ਦੇ ਉੱਤੇ, ਅ, ਮਤਲਬ ਥਰੂ ਸਾਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਇਹਨਾਂ ਦਾ ਕੋਈ ਕਨੈਕਸ਼ਨ ਜੇਲ੍ਹਾਂ ਦੇ ਨਾਲ ਜੁੜਿਆ ਸੀ? ਕਿਉਂਕਿ ਅਕਸਰ ਹੀ ਕੋਈ ਜਿੰਨੇ ਵੀ ਕ੍ਰਾਈਮ ਮਾਈਂਡ ਬੰਦੇ ਹੁੰਦੇ ਨੇ, ਉਹਨਾਂ ਦਾ ਕਨੈਕਸ਼ਨ ਜੇਲ੍ਹ ਦੇ ਨਾਲ ਜ਼ਰੂਰ ਜੁੜਿਆ ਹੁੰਦਾ।
ਦੇਖੋ, ਜੇਲ੍ਹਾਂ 'ਚ ਤਾਂ ਇਹ ਸਾਰੇ ਹੀ ਰਹੇ ਨੇ, ਹਾਰਡਨਡ ਕ੍ਰਿਮੀਨਲ ਨੇ ਔਰ ਉਹ ਜਿਹੜਾ ਜੇਲ੍ਹ ਵਾਲਾ ਕਨੈਕਸ਼ਨ ਤੇ ਫਾਈਨੈਂਸ਼ੀਅਲ ਐਂਗਲ, ਉਹਨੂੰ ਵੀ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਫਾਈਨੈਂਸ਼ੀਅਲੀ ਤੌਰ ਤੇ ਤਾਂ ਤੁਸੀਂ ਫਾਈਨੈਂਸ਼ੀਅਲ ਦੀ ਗੱਲ ਕੀਤੀ ਆ, ਜਦੋਂ ਵੀ ਕੋਈ ਗੈਂਗਸਟਰ ਜਾਂ ਆਪਾਂ ਡਰੱਗ ਵਾਲਾ ਬੰਦਾ ਫੜਦੇ ਆ, ਉਹਦਾ ਜਿਹੜਾ ਕਨੈਕਸ਼ਨ ਆ ਕਿਸੇ ਬਾਹਰ ਦੇ ਬੰਦੇ ਨਾਲ ਹੁੰਦਾ, ਫੋਰਨ ਦੇ ਵਿੱਚ ਬੈਠਿਆ ਨਾ ਕੋਈ ਇਹਨਾਂ ਦਾ ਕਨੈਕਸ਼ਨ ਹੈ ਕਿਸੇ ਵਿਦੇਸ਼ੀ ਨਾਲ?
ਨਹੀਂ, ਫ- ਵਿਦੇਸ਼ੀ ਵਾਲੀ ਗੱਲ ਕੋਈ ਨਹੀਂ ਆਈ, ਪਰ ਉਸ ਗੈਂਗ ਨਾਲ ਜਦੋਂ ਇੰਦੌਰ 'ਚ ਫੜਿਆ ਗਿਆ, ਉਦੋਂ ਇਹ ਸ਼ਿਵਮ ਦਾ ਕਨੈਕਸ਼ਨ ਬਿਲਕੁਲ ਸਾਹਮਣੇ ਆਇਆ। ਉਹਨੂੰ ਅਸੀਂ ਹੋਰ ਡੀਪਲੀ ਪ੍ਰੋਬ ਕਰ ਰਹੇ ਹਾਂ।
ਇੱਕ ਪਾਸੇ ਪੰਜਾਬ ਪੁਲਿਸ ਪੱਬਾਂ ਭਾਰ ਹੈ ਗੈਂਗਸਟਰ ਔਰ ਨਸ਼ਾ ਮੁਕਤ ਪੰਜਾਬ ਕਰਨ ਦੇ ਲਈ। ਦੂਜੇ ਪਾਸੇ ਨਵੇਂ-ਨਵੇਂ ਮੁੰਡੇ, ਛੋਟੀ-ਛੋਟੀ ਉਮਰ ਦੇ ਮੁੰਡੇ ਜਿਹੜੇ ਲੋਕਾਂ ਦੇ ਵਿੱਚ ਜਾਂ ਤਾਂ ਗੁੰਮਰਾਹ ਹੋ ਕੇ ਜਾਂ ਉਹਨਾਂ ਦੀ ਕਿਸੇ ਭੈੜੇ ਮੈਸੇਜ ਤੋਂ ਅਟਰੈਕਟ ਹੋ ਕੇ ਇਸ ਪਾਸੇ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਤਾਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮਿਹਨਤ ਵਰਗੀ ਕਮਾਈ ਦੇ ਵਿੱਚ ਪੂਰੀ ਬਰਕਤ ਹੈ ਔਰ ਅਸੀਂ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਸਾਰਿਆਂ ਨੇ ਜਨਮ ਲਿਆ, ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲੀਏ। ਕ੍ਰਿਮੀਨਲ ਜਿਹੜਾ ਰਸਤਾ ਹੈ, ਇਹ ਦਲਦਲ ਹੈ, ਇਹ 'ਚ ਬੰਦਾ ਫਸਦਾ ਜਾਂਦਾ ਔਰ ਅਖੀਰ ਤੇ ਆਪਣੀ ਮਤਲਬ ਲਾਈਫ ਸਾਰੀ ਜੇਲ੍ਹਾਂ 'ਚ ਹੀ ਗਵਾ ਲੈਂਦਾ।
ਇਹਨਾਂ ਦਾ ਕਿਸੇ ਵੱਡੇ ਗੈਂਗ ਦੇ ਨਾਲ ਹੋਰ ਸੰਬੰਧ ਹੋਣੇ ਹੋ ਸਕਦੇ ਆ?
ਦੇਖੋ, ਡੈਫੀਨਿਟਲੀ ਉਹ ਅਸੀਂ ਪ੍ਰੋਬ ਕਰ ਰਹੇ ਹਾਂ ਸਾਰੇ ਇਹਨਾਂ ਦੇ ਫੋਨ ਵਗੈਰਾ ਤੋਂ ਔਰ ਸਾਰੀ ਟੈਕਨੀਕਲ ਐਵੀਡੈਂਸ ਵੀ ਜਿਹੜੀ ਉਹ ਇਨਵੈਸਟੀਗੇਟ ਕੀਤੀ ਜਾ ਰਹੀ ਹੈ।
ਡਰੱਗ ਦਾ ਕੋਈ ਵੀ ਨਾਲ ਜੁੜਿਆ ਹੈ ਰੈਕੇਟ ਕੋਈ ਜਾਂ ਕੋਈ?
ਨਹੀਂ, ਡਰੱਗ ਵਾਲੀ ਕੋਈ ਗੱਲ ਅਜੇ ਨਹੀਂ ਸਾਹਮਣੇ ਆਈ। ਕ੍ਰਿਮੀਨਲਸ ਨੇ ਔਰ ਗੈਂਗਸਟਰਸ ਨੇ।
ਮਿਹਰਬਾਨੀ ਸਰ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਚਾਰ ਮੈਂਬਰ ਫੜੇ ਗਏ ਨੇ ਪੰਜਾਬ ਪੁਲਿਸ ਦੇ ਵੱਲੋਂ, ਹਥਿਆਰ ਬਰਾਮਦ ਹੋਏ ਨੇ, ਕਿਸੇ ਦੂਸਰੇ ਗੈਂਗ ਮੈਂਬਰ ਨੂੰ ਮਾਰਨ ਦੀ ਤਿਆਰੀ ਵਿੱਚ ਸੀ, ਫਿਲਹਾਲ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਵੱਡੇ ਖੁਲਾਸੇ ਹੋਣ ਦੀ ਜਿਹੜੀ ਆਸ਼ੰਕਾ ਹੈ, ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਜਿਹੜੀ ਕੀਤੀ ਜਾਊਗੀ, ਜੋ ਖੁਲਾਸੇ ਹੋਣਗੇ ਮੀਡੀਆ ਦੇ ਨਾਲ ਜਿਹੜੇ ਉਹ ਸਾਂਝੇ ਜ਼ਰੂਰ ਕੀਤੇ ਜਾਣਗੇ। ਦੇਖਦੇ ਰਹੋ N T V Punjab Himachal Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।